ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਸਾਡੇ ਅੱਜ ਹੈਗੀ ਆ ਮਹਿੰਦੀ ਦੀ ਰਸਮ ਤੇ ਮਹਿੰਦੀ ਲੱਗਦੀ ਪਈ ਆ। दूल्हे की ਸਿਸਟਰ, welcome ਭਾਬੀ। ਦੇਖੋ ਜੀ, ਸਿਸਟਰਾਂ ਨੇ ਕੀ ਲਿਖਵਾਇਆ ਹੱਥਾਂ ਤੇ, ਤੇ ਬਹੁਤ ਸੋਹਣੀ ਮਹਿੰਦੀ ਲਾ ਰਹੇ ਆ। ਬਹੁਤ ਸੋਹਣੀ ਲੱਗੀ, ਸੇਮ ਹੀ ਹੈ ਨਾ, ਨਵਜੋਤ ਵਰਗੀ ਹੋ ਗਈ। ਤੇ ਅਜੇ ਇੱਧਰਲੀ ਸਾਈਡ ਸ਼ੁਰੂ ਕੀਤੀ ਆ। ਤੂੰ ਕੀ ਲਿਖਾਉਣਾ ਸਿਮਰਨ?
ਦੇਖਦੇ ਆਂ।
ਆ ਲੱਗਦੀ ਪਈ ਜੇ ਮਹਿੰਦੀ। ਬੰਦ ਕਰੀਂ। ਦੇਖੋ ਜੀ, ਵਿਆਹ ਵਾਲੇ ਘਰ ਦੇ ਵਿੱਚ ਕਿੰਨੀ ਹੁਣੇ ਹੀ ਸ਼ਾਂਤੀ ਹੋਈ ਪਈ ਆ, ਕਿਉਂਕਿ ਅੱਜ ਹੈਗੀ ਮਹਿੰਦੀ ਤੇ ਜਾਗੋ ਤੇ ਕੋਈ ਰੋਟੀ ਖਾ ਰਿਹਾ, ਕੋਈ ਬਸ ਫ੍ਰੀ। ਇੱਧਰ ਖਾਣਾ ਬਣਦਾ ਪਿਆ ਸੀਗਾ ਕਿਚਨ 'ਚ ਤੇ ਆਪਾਂ ਵੀ ਸਾਰਿਆਂ ਨੇ ਖਾਣਾ ਖਾਧਾ ਆ ਕੇ। ਹੁਣ ਮਹਿੰਦੀ ਜਿਹੜੀ ਲੱਗਦੀ ਪਈ ਹੈ ਬਸ ਬਾਹਰ ਇੱਧਰ ਮਹਿੰਦੀ ਲੱਗਦੀ ਪਈ ਆ। ਮਹਿੰਦੀ ਦੀ ਵੇਟ ਕਰਦੇ ਪਏ ਆ, ਸਾਡੀ ਵਾਰੀ ਕਦੋਂ ਆਊਗੀ। ਅਜੇ ਸਾਰੇ ਕੋਈ ਸੁੱਤਾ, ਕੋਈ ਰੋਟੀ ਖਾਂਦਾ ਪਿਆ, ਕੋਈ ਬਣਾ ਰਿਹਾ। ਇਹ ਆ ਲਿਆਓ ਗ੍ਰੇਪਸ ਵੀ। ਹਾਂਜੀ, ਤੁਸੀਂ ਮੈਨੂੰ ਕੱਲ੍ਹ ਲਾਈਵ 'ਚ ਕਹਿੰਦੇ ਸੀ ਕਿ ਤੁਹਾਨੂੰ ਨਾਨਕਿਆਂ ਨੂੰ ਫਰੂਟ ਹੀ ਨਹੀਂ ਮਿਲਣਾ ਕਿਉਂਕਿ ਤੁਸੀਂ ਘਰੇ ਆ ਗਏ ਹੋ, ਤੇ ਫਰੂਟ ਫਿਲਹਾਲ ਤੇ ਜੇ ਇੰਨਾ ਕੁ ਮੇਰੇ ਹੱਥ 'ਚ ਆ ਗਿਆ ਵਾ। ਆਪਾਂ ਉੱਪਰ ਜਾ ਕੇ ਵੇਖਦੇ ਆ ਟੋਕਰੇ 'ਚ ਵੀ ਹੋਰ ਕੀ ਕੀ ਸਾਡੇ ਹਿੱਸੇ ਆ। ਤੇ ਇੱਕ ਤੇ ਠੰਡ ਵੀ ਬੜੀ ਹੋ ਗਈ ਆ, ਹੈਂ। ਤੇ ਚਲੋ ਜੀ, ਅਜੇ ਮਾਮੀ ਦੀ ਵਾਰੀ ਨਹੀਂ ਜੇ ਆਈ ਅਜੇ, ਤੇ ਬਾਕੀਆਂ ਦੇ ਹੱਥਾਂ ਲੱਗਾ, ਹਨੇਰਾ ਹੋ ਗਿਆ। ਮਾਮੀ ਨੇ ਜਾਗੋ ਪਤਾ ਨਹੀਂ ਕਿੱਦਾਂ ਚੁੱਕਣੀ ਆ। ਅੱਛਾ, ਇਹਦੇ ਇੱਕ ਹੱਥ ਰਹਿੰਦਾ ਇਹਦਾ ਨਾ, ਜੋਤੀ ਦਾ। ਤੁਹਾਡੇ ਹੋ ਗਏ ਨਾ ਦੋਵੇਂ ਹੱਥ? ਇਹਨਾਂ ਵਿਚਾਰਿਆਂ ਨੇ ਕਦੋਂ ਜਾਣਾ ਦੱਸ ਹਨੇਰੇ 'ਚ। ਮੈਂ ਕਿਹਾ ਜਿੱਦਾਂ ਰੀਲਾਂ ਨਹੀਂ ਵਿਖਾਉਂਦੇ ਹੁੰਦੇ ਵੀ ਬਾਹਰ ਠੰਡ 'ਚ ਬੰਦਾ ਮੋਟਰਸਾਈਕਲ ਤੇ ਬੈਠਾ ਆਕੜ ਜਾਂਦਾ, ਤੁਹਾਨੂੰ ਚੁੱਕ ਕੇ ਲਾਉਂਦੇ, ਤੁਹਾਡੀ ਕੁਲਫੀ ਜੰਮ ਜਾਣੀ ਜਲੰਧਰ ਜਾਂਦਿਆਂ ਤੱਕ। ਚਾਹ ਚੂਹ ਪੀਤੀ ਕਿ ਨਹੀਂ ਭਈਆ? अच्छा, खाना खाया है इधर से ही? ਅੱਛਾ, ਨਹੀਂ, ਮੈਂ ਕਿਹਾ ਮੈਂ ਖਾਂਦੇ ਨਹੀਂ ਨਾ ਵੇਖਿਆ ਵੀ ਖਾਧਾ ਵੀ ਆ ਕਿ ਨਹੀਂ। ਅੱਛਾ, ਖਾ ਲਿਆ ਇਹ, ਤਾਂ ਹੀ ਸਪੀਡ 'ਚ ਲੱਗਣ ਡਈ ਏ। ਚਾਹ ਪੀਣੀ ਹੁਣ ਹੋਰ? ਚਾਹ ਪੀਣੀ ਹੈ? ਜਦੋਂ ਮੇਰੀ ਵਾਰੀ ਆਊ ਉਦੋਂ ਦਊਂ ਚਾਹ, ਹੁਣ ਨਹੀਂ ਮਿਲਣੀ। ਮੈਂ ਆਪ, ਆਹੋ, ਕਦੀ ਮਾਮੀਆਂ ਦੇ ਪਹਿਲਾਂ ਤੇ ਕਦੀ ਮੁੰਡੇ ਦੇ ਮਾਂ ਦੇ ਪਹਿਲਾਂ ਨਾ। ਚਲੋ।
ਵੇਖ ਲਓ ਜੀ, ਕਿੰਨਾ ਟਾਈਮ ਹੋ ਗਿਆ ਮਹਿੰਦੀ ਲਗਾਉਂਦਿਆਂ ਨੂੰ ਤੇ ਮਹਿੰਦੀ ਅਜੇ ਤੱਕ ਕੰਪਲੀਟ ਨਹੀਂ ਹੋਈ ਹੈਗੀ। ਵਿਚਾਰਿਆਂ ਨੂੰ ਹਨੇਰਾ ਵੀ ਹੋ ਗਿਆ ਜੇ। ਆਹ ਵੇਖੋ ਬਾਹਰ ਹਨੇਰਾ। ਲਾਈਟਾਂ ਵੀ ਨਹੀਂ ਔਨ ਕੀਤੀਆਂ ਇਹਨਾਂ ਨੇ, ਹਨਾ? ਬਾਹਰ ਦੀਆਂ ਲਾਈਟਸ ਨਹੀਂ ਔਨ ਕੀਤੀਆਂ। ਤੇ ਅਜੇ ਸੁੱਖ ਨਾਲ ਮਾਮੀ ਦੇ ਹੱਥ ਪਏ ਲਾਉਣ ਵਾਲੇ। ਹੁਣ ਮੈਂ ਲਵਾਉਣ ਲੱਗੀ ਆ। ਪਹਿਲਾਂ ਬਸ ਆਹੀ ਕੰਪਲੀਟ ਹੋ ਜਾਣੇ ਇਹਨਾਂ ਦੇ। ਹਾਂਜੀ ਫਰੈਂਡਸ, ਦੇਖੋ ਹੁਣ ਮੇਰੀ ਵਾਰੀ ਆ ਗਈ ਆ, ਮੈਨੂੰ ਮਹਿੰਦੀ ਲੱਗਦੀ ਪਈ ਆ। ਮੈਂ ਕਿਹਾ ਫਿਰ ਤੁਸੀਂ ਕਹਿਣਾ ਕਿ ਤੁਸੀਂ ਆਪਣੀ ਮਹਿੰਦੀ ਲੱਗਦੀ ਦੀ ਵੀਡੀਓ ਕਿਉਂ ਨਹੀਂ ਪਾਈ। ਤੇ ਦੇਖ ਲਓ ਜੀ, ਹੋ ਗਈ ਹੋਈ ਆ ਸਟਾਰਟ। ਤੇ ਮੈਂ ਵਿਖਾਉਂਦੀ ਰਹੂੰਗੀ ਨਾਲ ਦੀ ਨਾਲ ਕਿੰਨੀ ਕੁ ਲੱਗਦੀ ਹੈ, ਕਿਵੇਂ ਲੱਗਦੀ ਹੈ।
ਲਾਈਟਾਂ ਜਗਾਓ ਨਾ ਸਾਰੀਆਂ।
ਠੀਕ ਹੈ, ਦੇਖ ਲਓ। ਇੰਨੀ ਕੁ ਤੇ ਲੱਗ ਗਈ ਹੋਈ ਆ, ਮਤਲਬ ਹਾਫ ਹੈਂਡ ਤੇ ਲੱਗ ਗਈ ਹੋਈ ਆ। ਕਿਵੇਂ ਦੀ ਲੱਗੀ ਤੁਹਾਨੂੰ ਮਹਿੰਦੀ ਮੇਰੀ, ਦੱਸਿਓ ਜ਼ਰੂਰ ਕਮੈਂਟ ਕਰਕੇ, ਠੀਕ ਹੈ।
आंटी जी, ब्लॉगर है क्या?
ਇਹ ਵਧੀਆ ਲਾ ਲੈਂਦੇ ਆ ਨਾ ਸਪੀਡ ਦੇ ਨਾਲ, ਸਾਡੇ ਨਾਲੋਂ ਜ਼ਿਆਦਾ ਸਪੀਡ ਤੇ ਇਹਨਾਂ ਦੀ ਹੁੰਦੀ ਆ। ਪ੍ਰੈਕਟਿਸ ਹੋਈ ਹੁੰਦੀ ਨਾ ਡੇਲੀ ਦੀ। ਸਭ ਦੇ ਹੀ ਦੋ ਦੋ ਹੱਥ ਆ ਨਾ, ਹਨਾ? ਤੇ ਇੱਕ ਹੀ ਜਣਿਆਂ ਨੇ ਪੈਰਾਂ ਤੇ ਲਗਵਾਈ ਆ ਨਾ?
हाँ।
ਇੱਕ ਜਣਿਆਂ ਨੇ ਹੀ ਬਸ। ਧੁੱਪ ਹੁੰਦੀ ਨਾ ਤੇ ਜਿੰਨੀ ਮਰਜ਼ੀ ਲਗਵਾ ਲਓ। ਪਤਾ ਨਹੀਂ ਆਹ ਕਿਹੜਾ ਬਾਈਕ ਜਿਹੀ ਲਈ ਫਿਰਦਾ ਈ ਗਲੀ 'ਚ। ਮੈਂ ਕਿਹਾ ਧੁੱਪ ਹੁੰਦੀ ਤੇ ਜਿੰਨੀ ਮਰਜ਼ੀ ਕੋਈ ਲਵਾਈ ਜਾਂਦਾ ਮਹਿੰਦੀ, ਭਾਵੇਂ ਪੈਰਾਂ ਤੇ ਲਗਵਾਓ, ਪੂਰੀ ਪੂਰੀ ਬਾਹਾਂ ਤੇ ਲਗਵਾ ਲਓ। ਪਰ ਹੁਣ ਠੰਡ ਹੈ ਨਾ, ਹੱਥ ਤੇ ਮੇਰਾ ਠਰ ਵੀ ਗਿਆ।
सुबह 11 बजे।
सुबह 11 बजे के?
ਆਹੋ, ਤੇ ਇੰਨੇ ਚਿਰ ਫਿਰ ਉਹਨਾਂ ਦਾ ਲਾਉਂਦੇ, ਉਦੋਂ ਤੇ ਲਾਈ ਲਾਣੇ ਆ।
नहीं, नहीं, 12:30 बजे।
ਨਹੀਂ, ਆਣ ਕੇ ਇਹਨਾਂ ਨੇ ਬਣਾਈ ਆ ਮਹਿੰਦੀ।
12:30 बजे से मेहंदी स्टार्ट किया।
ਅੱਛਾ, ਠੀਕ ਹੈ। ਆਹੋ, ਇੱਕ ਹੈਂਡ ਇੱਧਰ ਵੀ ਹੈ, ਇੱਧਰ ਵੀ ਲੱਗਦੀ ਪਈ ਹੈ ਜੀ। तो भैया, आप अभी जाओगे ना?
हाँ जी।
तो 2-2.5 घंटे लगेंगे।
टाइम तो लगेगा जाने में।
ਪਤਾ ਕੀ, ਇੱਕ ਜੇ ਤੇ ਤੁਸੀਂ ਬਟਾਲੇ ਵੱਲ ਦੀ ਗਏ, ਫਿਰ ਰੋਡ ਵੀ ਖਰਾਬ ਆ, ਹਨਾ, और भी ज़्यादा टाइम लगेगा।
हाँ, इधर से बहुत खराब था, मैं आया हूँ इधर से बहुत खराब।
तो फिर आगे भी जाना है फिर जलंधर। ਬਾਪ ਰੇ, ਮੈਂ ਉਹੀ ਤੇ ਕਹਿਣ ਡਈ ਕਿ ਇੱਥੋਂ ਨਹੀਂ ਹੁੰਦੇ, ਇੱਥੋਂ ਕਰ ਲੈਂਦੇ ਮਹਿੰਦੀ ਵਾਲੇ ਵਿਚਾਰੇ, ਇੰਨੀ ਦੂਰ ਜਾਣਾ ਇਹਨਾਂ ਨੇ। ਆਏ ਵੀ ਪਹਿਲਾਂ ਠੰਡ 'ਚ ਤੇ ਜਾਣਾ ਵੀ ਆ।
काम ही यही है हम लोग का।
ਕੰਮ ਤੇ ਹੈ। ਕਿੰਨੇ ਕੁ ਦੂਰ ਦੂਰ ਚਲ ਜਾਂਦੇ ਭਈਆ?
जहाँ भी बुला लो, चल जाते हैं।
अच्छा, जहाँ भी, बाइक पे ही?
बाइक से। ज़्यादा दूर होता है ना, जैसे 2-3 दिन का सफ़र होता है, ट्रेन से जाते हैं।
अच्छा अच्छा, ठीक है। हाँ, फिर वहाँ तो ट्रेन ही जाएगी। ट्रेन और बस पे भी चल जाते होंगे।
बस से तो नहीं, ट्रेन से ज़्यादा जाते हैं।
है कहाँ के आप?
हम नेपाल से।
नेपाल से इधर मेहंदी का ही काम है?
हाँ जी, मेहंदी।
ओके, ज्योति चौक होंगे ना?
ज्योति चौक, रायना बाजार, टिक्की वाला।
जलंधर।
हाँ जी।
ठीक।
टिक्किया वाला चौक नहीं?
हाँ, टिक्कियाँ वाला चौक है वो। वहाँ तो हम टिक्की खाते हैं जाके, फेमस है ना?
उसके साथ में है ना जो दुकान।
अच्छा।
कपड़े का, उसके साथ में बैठे।
हाँ, बैठे होते हो वहाँ तो। वहाँ से बुकिंग की है आपकी? देख लो।
मेहंदी वाला नाम है।
तभी तो मैं बोल रही हूँ कि इधर से कर लेते, इतनी ठंड में क्यों तकलीफ दी आपको ना।
हाँ, सही बात है।
मगर चलो, आप बोल रहे हो, आपका काम है, है ना?
काम करना है, जाए।
कहीं भी जाना पड़ता है भाई।
मालिक ही होता है।
ਭਈ ਮੈਂ ਤੇ ਲਗਵਾਣੀ ਜੇ ਇੱਕ ਹੀ ਹੱਥ ਨੂੰ, ਠੰਡ ਬਹੁਤ ਆ, ਮੇਰਾ ਤੇ ਹੱਥ ਇੰਨੇ 'ਚ ਹੀ ਸੁੰਨ ਹੋ ਗਿਆ, ਮੈਂ ਨਹੀਂ ਜੇ ਲਾਉਣੀ ਦੂਜੇ ਨੂੰ। ਫੇਰ ਨਾ ਮੈਨੂੰ ਕਮੈਂਟ ਕਰਿਓ ਕਿ ਤੁਹਾਡੇ ਇੱਕ ਹੀ ਹੱਥ ਤੇ ਲੱਗੀ ਹੈ, ਦੂਜੇ ਤੇ ਨਹੀਂ ਲੱਗੀ। ਜੇ ਨਾ ਮੈਂ ਧੁੱਪੇ ਆ ਜਾਂਦੇ, ਵੈਸੇ ਆਏ ਤਾਂ ਆਪਾਂ ਧੁੱਪ ਤੇ ਹੀ ਆ, ਬਸ ਸਾਡੀ ਵਾਰੀ ਹੁਣ ਆਈ ਹੈ, ਕੀ ਕਰੀਏ। ਸੁੱਖ ਨਾਲ ਅਸੀਂ ਕਿਹਾ ਚਲੋ ਪਹਿਲਾਂ ਕੁੜੀਆਂ ਕੜੀਆਂ ਲਗਾ ਲੈਣ ਦੀਆਂ, ਬਾਅਦ ਚ ਆਪਾਂ ਲਗਾਵਾਂਗੇ। ਹੱਥ ਨੀਲਾ ਹੁੰਦਾ ਪਿਆ ਮੇਰਾ ਠੰਡ ਨਾਲ, ਨਾਲੇ ਥੱਕ ਗਿਆ ਆ। ਤਾਂ ਹੀ ਮੈਂ ਸੋਚਿਆ ਸੀ ਪਹਿਲਾਂ ਮੈਂ ਇੱਕ ਹੀ ਹੈਂਡ ਨੂੰ ਲਗਾਉਣੀ ਆ ਮੈਂ।
जल्दी करो, जल्दी चलो।
ਹੁਣ ਬੈਕ ਸਾਈਡ ਸ਼ੁਰੂ ਕਰਤੀ ਹੈ, ਫਰੰਟ ਤੇ ਉੱਤੇ ਹੋ ਗਈ ਹੈ। ਤੇ ਨਾਲੇ ਸੁਣ ਲਓ ਵੀ ਕਿੰਨੇ ਰੁਪਏ ਕਿਲੋ ਕਿੰਨੀ ਸਬਜ਼ੀ ਆ। ਭਾਈ ਬੋਲਣ ਡਿਆ ਬਾਹਰ ਆ ਨਾ। ਲਓ, ਸਬਜ਼ੀ ਇਹਨਾਂ ਦੇ ਸਸਤੀ ਇੱਥੇ, ਸਾਡੇ ਮਹਿੰਗੀ ਆ। ਕਿਉਂ? ਕਿੰਨਾ ਸਸਤਾ। ਲਓ ਜੀ। ਰੋਡ ਤੇ ਘਰ ਹੋਣ ਕਰਕੇ ਬਹੁਤ ਡਿਸਟਰਬੈਂਸ ਹੋ ਰਹੀ ਹੈ ਬਾਹਰ, ਕਦੀ ਕੁਛ, ਕਦੀ ਕੁਛ। ਤੇ ਦੇਖੋ, ਤੁਸੀਂ ਦੱਸਣਾ ਜ਼ਰੂਰ ਕਿ ਕਿਵੇਂ ਦੀ ਮਹਿੰਦੀ ਲਗਾਈ ਹੈ ਇਹਨਾਂ ਨੇ। ਤੇ ਲਾਈਟਸ we on ਹੋ ਗਈਆਂ ਜੀ ਸਾਡੀਆਂ ਬਾਹਰ, ਦੇਖੋ। ਹੈ ਨਾ? ਬਸ ਹੋ ਗਈ ਨਾ ਭਈਆ, ਅੰਗੂਠਾ ਹੀ ਰਹਿ ਗਿਆ।
हाँ, बस अंगूठा ही।
ਹੈ ਨਾ? ਸੋਹਣੀ ਲਾਈ, ਬਹੁਤ ਸੋਹਣੀ ਲਾਈ ਆ। ਪਿਆਰੀ ਲੱਗੀ ਨਾ ਜੀ ਮਹਿੰਦੀ? ਮੈਂ ਕਿਹਾ ਇੱਕ ਹੱਥ ਤੇ ਜ਼ੋਰ ਲਾ ਦਿਓ, ਨੀਲੇ ਹੋ ਗਏ ਹੱਥ। ਫੜੋ ਉਂਗਲੀ ਪਰ। ਹੈਂਕੀ ਮੇਰਾ।
चल ना, वही धोबो करा, चल ना, धोबिया लगा। ठीक है।
चलो ना, वही ना धोन साला।
ਭਾਈ ਜੀ, ਜਾਣਾ ਕਿ ਰਹਿਣਾ? ਜਾਣਾ ਵਾ? ਜਲੰਧਰ ਜਾਣਾ ਹੈ?
ਇਹ ਸੁੱਕਣੀ ਨਹੀਂ ਭਈਆ ਜਲਦੀ, ਹੈ ਨਾ, ਮੋਟੀ ਹੈ ਨਾ।
हाँ, ये जाके चूल्हा पर
चूल्हे पे कहाँ रख दूँ हाथ में?
यहाँ पे तंदूरी वाला नहीं है?
ना, तंदूर वाला नहीं, ऊपर हलवाई है।
ड्रायर मार लीजिए ना, जल्दी सूख जाएगा।
ਅੱਛਾ, ਹੀਟਰ ਦੇ ਅੱਗੇ ਬਹਿਨੀ ਆ ਜਾ ਕੇ।
हाँ, हीटर का।
ਫੇਰ ਭਾਵੇਂ ਸੇਕ ਨਾਲ ਕਲਰ ਹੀ ਨਾ ਦਵੇ।
नहीं, नहीं, दे।
ਚਲੋ ਜੀ, ਹੋ ਗਈ ਆ ਮਹਿੰਦੀ ਦੀ ਰਸਮ ਕੰਪਲੀਟ ਤੇ ਵਲੌਗ ਨੂੰ ਚੰਗੀ ਤਰ੍ਹਾਂ ਪੂਰਾ ਦੇਖਿਓ ਬਈ, ਠੀਕ ਹੈ? ਓਕੇ ਜੀ।